ਕਿਵੇਂ ਰੋਊ, ਥੱਕੇ ਤਾਂ ਨਹੀਂ ਹੈਗੇ?
ਆਪਦੇ ਕੰਮ 'ਚ ਤਾਂ ਖਾਦਾ ਸਕੀਮ।
ਟਾਈਮ ਦੇਖ ਲੈ ਕਿੰਨਾ ਹੋ ਗਿਆ।
ਗਿਆਰਾਂ ਵਜੇ।
ਪੂਰੀ ਗਿਆਰਾਂ ਵੱਜ ਗਏ ਨਾ ਓਏ, ਗਿਆਰਾਂ ਵੱਜ ਚੁੱਕੇ ਹੈਗੇ ਤੇ ਹੁਣੀ ਆਏ ਆ ਘਰੇ ਅਸੀਂ। ਤੇ ਦਰਵਾਜ਼ਾ ਮਾਤਾ ਹੋਰੇ ਖੋਲਣਗੇ। ਅਗਲਾ ਕਹਿ ਹੁੰਦਾ ਨਾ ਵੀ ਪੈਸਾ ਬਣਦਾ ਹੈਗਾ, ਮਿਹਨਤ ਵੀ ਹੈਗੀ ਆ।
ਪੂਰੀ।
ਕਿੰਨੀ ਕੁ ਮਿਹਨਤ ਆ?
ਵਾਧੂ।
ਐ ਤਾਂ ਥੱਕੀ ਹੋਈ, ਕਿੰਨੀ ਕੁ ਥੱਕੀ ਹੋਈ ਅੱਜ?
ਨਾ, ਇਹ ਤਾਂ ਥੱਕੀ ਹੋਈ ਆ ਸਾਰਾ ਦਿਨ।
ਹੂੰ।
ਮੈਂਟਲੀ ਵੀ ਬੰਦਾ ਥੱਕ ਜਾਂਦਾ।
ਆ ਵੇਖੋ ਬਈ, ਆ ਕੱਪੜਾ ਪੈ ਗਿਆ, ਟੀ-ਸ਼ਰਟ ਹੈਗਾ।
ਟੀਸਟਾ। ਹਾਂਜੀ।
ਉਹ ਪਿੱਛੇ ਲੈਸਾਂ ਵਗੈਰਾ ਪਈਆਂ ਨੇ, ਪਿੱਛੇ ਵੀ ਕੱਪੜਾ ਪੈ ਗਿਆ। ਤੇ ਗੇਟ ਖੋਲਣ ਵਾਲਾ ਫੋਨ ਲਾ ਲਓ। ਇਹ ਆ ਸਾਡਾ ਘਰ ਜੀ, ਉਹ ਸਾਹਮਣੇ ਆ ਗਿਆ ਬੁਟੀਕ। ਆ ਕੰਧਾਂ ਕੁੰਧਾਂ ਜੇ ਨਵੀਆਂ ਬਣਾਉਣੇ। ਤੇ ਗੇਟ ਖੁੱਲ ਚੁੱਕਿਆ, ਮਾਤਾ ਨੇ ਗੇਟ ਖੋਲਤਾ। ਰਾਤ ਦੇ ਗਿਆਰਾਂ ਵੱਜ ਕੇ ਇੱਕ ਮਿੰਟ ਤੇ ਅਸੀਂ ਘਰ 'ਚ ਐਂਟਰੀ ਕਰਾਂਗੇ। ਲਓ ਜੀ,
ਜਵਾਕ ਨੂੰ ਵੇਖਦੇ ਆ, ਰੋਟੀ ਖਾਧੀ
ਜਵਾਕ ਨੂੰ ਦੇਖਦੇ ਹਾਂ, ਰੋਟੀ ਖਾ ਲਈ ਹੋਊ ਫਿਰ ਨਾ।
ਮੈਨੂੰ ਨਹੀਂ ਲੱਗਦਾ।
ਤੇ ਇੱਧਰ ਬੁਟੀਕ ਆ ਗਿਆ ਰਵਨੀਤ ਦਾ, ਇੱਧਰ ਲਾਉਣਾ ਗੱਡੀ ਅੰਦਰ। ਤੇ ਵੀਡੀਓ ਰਵਨੀਤ ਦੀ ਸ਼ੇਅਰ ਕਰਕੇ ਵੱਧ ਤੋਂ ਵੱਧ ਕੁੜੀਆਂ ਤੱਕ ਪਹੁੰਚਾ ਦਿਓ, ਪੇਜ ਵੀ ਫੋਲੋ ਕਰ ਲਿਓ।